ਮੀਟਿੰਗ ਕੀਤੀ ਗਈ ਹੈ। ਯਾਰ, ਥੱਲੇ ਕਰ ਲੈ ਯਾਰ।
ਕੀ ਬੋਲਾਂ, ਤੁਹਾਡੀ ਆਵਾਜ਼ ਤਾਂ ਬੰਦ ਹੋ ਜੇ। ਮੈਂ ਕੀ ਬੋਲਾਂ?
ਹਾਂਜੀ ਸਰ, ਹਾਂਜੀ ਸਾਹਨੀ ਸਾਹਿਬ, ਕੀ ਕਹਿਣਾ ਚਾਹੋਗੇ
ਕਿੰਨੀਆਂ ਜਥੇਬੰਦੀਆਂ ਪਹੁੰਚੀਆਂ ਨੇ, ਕਿਹੜੇ ਕਿਹੜੇ?
ਅੱਜ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ। ਤੁਸੀਂ ਹਰ ਵਾਰੀ ਸਾਡੀ ਹਿੰਦੂ ਸਮਾਜ ਦੀ ਆਵਾਜ਼ ਬਣ ਕੇ ਲੋਕਾਂ ਤੱਕ, ਪ੍ਰਸ਼ਾਸਨ ਤੱਕ ਸਾਡੀ ਆਵਾਜ਼, ਸਾਡੇ ਸਮਾਜ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ। ਮੈਂ ਮਾਫੀ ਵੀ ਮੰਗਦਾ ਵੀ ਸਾਡੇ ਟਾਈਮ ਜਿਹੜਾ ਮੀਟਿੰਗ ਦਾ ਥੋੜਾ ਵੱਧ ਗਿਆ, ਉਹਦੇ ਕਰਕੇ ਤੁਹਾਨੂੰ ਥੋੜੀ ਜਿਹੀ ਪਰੇਸ਼ਾਨੀ ਦਾ ਸਾਹਮਣਾ ਝੇਲਣਾ ਪਿਆ। ਅੱਜ ਜਿਹੜੀ ਮੀਟਿੰਗ ਸੀ, ਤੁਹਾਨੂੰ ਪਤਾ ਬੀਤੇ ਦਿਨੀ ਸਾਡੇ ਵੱਡੇ ਭਰਾ ਸੰਦੀਪ ਗੋਰਾ ਥਾਪਰ ਦੇ ਉੱਤੇ ਇੱਕ ਕਾਤਲਾਨਾ ਹਮਲਾ ਜਿਹੜਾ ਵੱਖਵਾਦੀ ਤਾਕਤਾਂ, ਆਤੰਕਵਾਦੀ ਤਾਕਤਾਂ ਵੱਲੋਂ ਕੀਤਾ ਗਿਆ ਸੀ, ਉਹਦੇ ਸੰਬੰਧ ਦੇ ਵਿੱਚ ਹਿੰਦੂ ਸ਼ਕਤੀ ਨੂੰ ਪੂਰੇ ਪੰਜਾਬ ਤੋਂ ਜਿਹੜੇ ਹਿੰਦੂ ਸੰਗਠਨ ਨੇ ਵੱਖ-ਵੱਖ, ਜਿਹੜੇ ਹਿੰਦੂ ਸ਼ਕਤੀ ਲਈ ਕੰਮ ਕਰਦੇ ਨੇ, ਸਨਾਤਨ ਧਰਮ ਲਈ ਕੰਮ ਕਰਦੇ ਨੇ, ਅਸੀਂ ਅੱਜ ਉਹਨਾਂ ਨੂੰ ਇੱਕ ਸੱਦਾ ਦਿੱਤਾ ਸੀ ਮੀਟਿੰਗ ਦਾ, ਇੱਥੇ ਬੁਲਾਇਆ ਸੀ ਲੁਧਿਆਣੇ ਦੀ ਧਰਤੀ ਤੇ ਵੀ ਅਸੀਂ ਇਕੱਠੇ ਹੋ ਕੇ ਜਿਹੜੀ ਪੰਜਾਬ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਹਿੰਦੂਆਂ ਦੇ ਵਿਰੋਧੀ ਲਹਿਰ, ਚਾਹੇ ਕੋਈ ਵੀ ਲਾ ਲਓ, ਮੈਂ ਇਹ ਨਹੀਂ ਗੱਲ ਕਹਿੰਦਾ, ਚਾਹੇ ਸਿੱਖ ਗੱਲ ਕਰਦੇ ਆ, ਉਹ ਵੀ ਹਿੰਦੂਆਂ ਨੂੰ ਆਪਣਾ ਵਿਰੋਧੀ ਕਹਿੰਦੇ ਆ, ਜੇ ਮੁਸਲਮਾਨਾਂ ਦੀ ਗੱਲ ਕਰੀਏ, ਉਹ ਵੀ ਸਾਡੇ ਵਿਰੋਧ ਵਿੱਚ ਪਾਉਂਦੇ ਆ, ਈਸਾਈਆਂ ਦੀ ਗੱਲ ਕਰੀਏ, ਉਹ ਵੀ ਸਾਡੇ ਵਿਰੋਧ ਵਿੱਚ ਪਾਉਂਦੇ ਆ। ਸੋ ਸਾਡੀ ਲੜਾਈ ਜਿਹੜੀ ਸਾਨੂੰ ਅਸੀਂ ਲੱਗਦੀ ਸਨਾਤਨ ਧਰਮ ਦੀ ਜਿਹੜੀ ਲੜਾਈ ਹੈ, ਉਹ ਮਤਲਬ ਇੱਕ ਸਨਾਤਨ ਅਲੱਗ ਖੜਾ ਹੈ ਤੇ ਬਾਕੀ ਸਾਰੇ ਧਰਮਾਂ ਦੇ ਨਾਲ ਮਤਲਬ ਸਾਨੂੰ ਟਾਰਗੇਟ ਕਰਕੇ ਕੀਤਾ ਜਾਂਦਾ ਹੈ। ਸਾਡੇ ਦੇਵੀ ਦੇਵਤਾਵਾਂ ਦੇ ਬਾਰੇ ਅਪਸ਼ਬਦ, ਗਲਤ ਗਲਤ ਸ਼ਬਦਾਵਲੀ ਜਿਹੜੀ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਹੈ, ਉਹਨੂੰ ਲੈ ਕੇ ਅਸੀਂ ਜਦੋਂ ਪ੍ਰਸ਼ਾਸਨ ਕੋਲ ਵੀ ਜਾਂਦੇ ਆ ਤੇ ਉਹਦੇ ਉੱਤੇ ਕੋਈ ਕਾਰਵਾਈ ਦੇ ਨਾਮ ਤੇ ਸਿਰਫ ਲੋਲੀਪੌਪ ਦੇ ਕੇ ਸਾਨੂੰ ਵਾਪਸ ਦਿੱਤਾ ਜਾਂਦਾ ਹੈ। ਕੁਝ ਮੁੱਦੇ ਫੜਾ ਦਿਓ ਯਾਰ, ਬੁਲਾਇਆ ਪੇਪਰ ਮੰਗਾਓ। ਮੁੱਦੇ ਜਿਹੜੇ ਅੱਜ ਅਸੀਂ ਮੀਟਿੰਗ ਦੇ ਉੱਤੇ ਗਠਨ ਕੀਤੇ ਸੀ, ਉਹਦੇ 'ਚ ਇੱਕ ਸੀਗਾ, ਇੱਕ ਤਾਂ ਸੰਦੀਪ ਗੋਰਾ ਥਾਪਰ ਜੀ ਦੀ ਜਿਹੜੀ ਜਾਂਚ ਹੈ, ਉਹ ਇੱਕ ਨੈਸ਼ਨਲ ਏਜੰਸੀ NIA ਤੋਂ ਜਾਂ CBI ਤੋਂ ਕਰਾਈ ਜਾਵੇ। ਉਹਦੇ ਲਈ ਇੱਕ ਮੰਗ ਪੱਤਰ ਸਰਕਾਰ ਨੂੰ ਦਿੱਤਾ ਜਾਊਗਾ, ਗਵਰਨਰ ਸਾਹਿਬ ਨੂੰ। ਔਰ ਉਸ ਤੋਂ ਬਾਅਦ ਹਿੰਦੂਆਂ ਦੀ ਗੱਲ ਰੱਖਣ ਲਈ, ਸਾਡੀ ਗੱਲ ਰੱਖਣ ਲਈ ਸਾਡੇ ਕੋਲ ਕੋਈ ਪਲੇਟਫਾਰਮ ਹੀ ਹੈ ਨਹੀਂ। ਹਿੰਦੂ ਬੋਰਡ ਦਾ ਗਠਨ ਕੀਤਾ ਜਾਵੇ, ਜਿਹਦੇ ਸਾਡੇ ਹਿੰਦੂ ਸਮਾਜ ਦੇ ਜਿਹੜੇ ਮੋਹਰੀ ਨੇ, ਜਿਹੜੇ ਵੱਡੇ ਲੀਡਰ ਨੇ, ਉਹਨਾਂ ਨੂੰ ਪਾਇਆ ਜਾਵੇ, ਤਾਂ ਕਿ ਅਸੀਂ ਸਾਡੇ ਸਮਾਜ ਦੀ ਗੱਲ ਸੁਣਨ ਲਈ ਇੱਕ ਪਾਰਟਿਕੂਲਰ ਸਰਕਾਰ ਕੋਲ ਵੀ ਅਦਾਰਾ ਹੋਵੇ ਵੀ ਸਾਡੀ ਗੱਲ ਹਿੰਦੂ ਸਰਕਾਰ ਤੱਕ ਪਹੁੰਚੇ, ਪੰਜਾਬੀ ਹਿੰਦੂ ਦੀ ਗੱਲ। ਤੀਜਾ ਉਹਦੇ 'ਚ ਸੀਗਾ ਵੀ ਹਿੰਦੂਆਂ ਦੀ ਸੁਰੱਖਿਆ ਨੂੰ ਜਿਹੜਾ ਹੈ ਉਹ ਯਕੀਨੀ ਬਣਾਈ ਜਾਵੇ। ਅਸੀਂ ਇਹ ਨਹੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਹਰ ਬੰਦੇ ਨੂੰ ਗਨਮੈਨ ਦਿਓ, ਨਾ ਗਨਮੈਨ ਦੀ ਰਾਜਨੀਤੀ 'ਚ ਅਸੀਂ ਆਨੇ ਆ, ਲੇਕਿਨ ਜਿਹੜੇ ਅਸੀਂ ਹਿੰਦੂ ਲੀਡਰ ਕੰਮ ਕਰ ਰਹੇ ਆਪਣੇ ਧਰਮ ਲਈ, ਸਮਾਜ ਲਈ, ਉਹਨਾਂ ਤੇ ਹਮਲੇ ਹੋ ਰਹੇ ਨੇ। ਅਸੀਂ ਮਾਨਯੋਗ ਸੀਪੀ ਸਾਹਿਬ ਨੂੰ ਬੀਤੇ ਦਿਨੀ ਅਸੀਂ ਮੰਗ ਪੱਤਰ 'ਚ ਕਿਹਾ ਸੀਗਾ ਵੀ ਉਹਨਾਂ ਦੀ ਸੁਰੱਖਿਆ ਯਕੀਨੀ ਜ਼ਰੂਰੀ ਨਹੀਂ ਗਨਮੈਨ ਨਾਲ ਹੀ ਹੈ, ਵੀ ਤੁਸੀਂ ਉਹਨਾਂ ਨੂੰ ਜੇ ਸਮਝਦੇ ਹੋ ਪੋਸੀਬਲ ਤੇ ਉਹਨਾਂ ਸਾਨੂੰ ਆਪਣੇ ਅਸਲੇ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ, ਹਥਿਆਰ ਦੇ ਲਾਇਸੈਂਸ ਬਣਾ ਕੇ ਦਿੱਤੇ ਜਾਣ। ਸੋ ਉਸ ਤੋਂ ਬਾਅਦ ਜਿਹੜਾ ਸਾਡਾ ਮਤਾ ਸੀਗਾ ਵੀ ਸੋਸ਼ਲ ਮੀਡੀਆ ਤੇ ਜਿਹੜਾ, ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ, ਸੋਸ਼ਲ ਮੀਡੀਆ ਤੇ ਜਿਹੜਾ ਸਾਡਾ ਦੁਸ਼ਪ੍ਰਚਾਰ ਕਰਦੇ ਆ ਲੋਕ, ਉਹਨਾਂ ਦੇ ਉੱਤੇ ਬੜੀ ਢਿੱਲੀ ਕਾਰਵਾਈ ਪ੍ਰਸ਼ਾਸਨ ਕਰਦਾ ਹੈ। ਉਹਦੇ ਤੇ ਕੁਇਕ ਕਾਰਵਾਈ ਵਾਸਤੇ ਅਸੀਂ ਗਿਆਪਨ ਦੇਵਾਂਗੇ, ਉਹਨਾਂ ਦੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ ਔਰ ਖਾਲੀ ਪਰਚਾ ਨਾ ਦਰਜ ਕੀਤਾ ਜਾਵੇ, ਉਹਨਾਂ ਦੇ ਉੱਤੇ ਫੜ ਕੇ ਸਜ਼ਾ ਵੀ ਦਿੱਤੀ ਜਾਵੇ। ਤੀਸਰਾ, ਜਿਵੇਂ ਸਿੱਖ ਸਮਾਜ ਦੇ ਜੇ ਆਪਾਂ ਪਾਰਟਿਕੂਲਰ ਮੈਂ ਗੱਲ ਕਰ ਰਿਹਾ, ਮੈਂ ਕਿਸੇ ਸਮਾਜ ਨੂੰ ਟਾਰਗੇਟ ਨਹੀਂ ਕਰ ਰਿਹਾ, ਜਿਵੇਂ ਸ਼੍ਰੀ ਸਾਹਿਬ ਨੂੰ ਮਾਨਤਾ ਦਿੱਤੀ ਗਈ ਹੈ, ਠੀਕ ਹੈ ਨਾ, ਸਾਡੇ ਹਿੰਦੂ ਧਰਮ ਦੇ ਵਿੱਚ ਮਾਨਤਾ ਨਹੀਂ ਹੈ। ਰਿਵਾਜ ਬਹੁਤ ਪੁਰਾਣੇ ਨੇ, ਲੇਕਿਨ ਇਹ ਹੈ ਵੀ ਅੱਗੇ ਅੱਗੇ ਚੱਲਦੇ ਨਹੀਂ ਆਏ। ਸੋ ਅਸੀਂ ਜਿਹੜਾ ਭੋਲੇਨਾਥ ਜੀ ਦਾ ਤ੍ਰਿਸ਼ੂਲ ਹੈ, ਜਿਵੇਂ ਤ੍ਰਿਸ਼ੂਲ ਤੁਸੀਂ ਦੇਖੋਗੇ ਮੈਂ ਧਾਰਨ ਕੀਤਾ ਹੋਇਆ, ਅਸੀਂ ਇਹ ਮਤਲਬ ਮੰਗ ਸਰਕਾਰ ਅੱਗੇ ਰੱਖਣੀ ਵੀ ਸਾਡਾ ਜਿਹੜਾ ਚਿੰਨ੍ਹ ਹੈ, ਧਾਰਮਿਕ ਚਿੰਨ੍ਹ, ਉਹ ਤ੍ਰਿਸ਼ੂਲ ਨੂੰ ਮਾਨਤਾ ਦਿੱਤੀ ਜਾਵੇ। ਜਿਵੇਂ ਸਿੱਖ ਸਮਾਜ ਦੇ ਲੋਕ ਸ਼੍ਰੀ ਸਾਹਿਬ ਪਾ ਕੇ ਘੁੰਮਦੇ ਨੇ, ਅਸੀਂ ਸਰੇਆਮ ਇਹ ਤ੍ਰਿਸ਼ੂਲ ਜਿਹੜਾ ਧਾਰਨ ਕਰਕੇ ਘੁੰਮ ਸਕੀਏ। ਇੱਕ ਸਾਡੀ ਮੰਗ ਜਿਹੜੀ ਸਰਕਾਰ ਨੂੰ ਅਸੀਂ ਇਹ ਦੇਣ ਜਾ ਰਹੇ ਹਾਂ।
ਹਾਂਜੀ ਹਾਂਜੀ।
ਤੇ ਦੂਜੀ ਗੱਲ, ਜੇ ਸਾਨੂੰ ਸਰਕਾਰ ਇਹ ਮੰਗ ਨਹੀਂ ਰੱਖਦੀ ਵੀ ਹਿੰਦੂ ਆਪਣੀ ਸੁਰੱਖਿਆ ਲਈ ਜਾਂ ਆਪਣੇ ਧਾਰਮਿਕ ਚਿੰਨ੍ਹ ਨੂੰ ਕੈਰੀ ਨਹੀਂ ਕਰ ਸਕਦਾ, ਤੇ ਜਿਹੜਾ ਧਾਰਮਿਕ ਚਿੰਨ੍ਹਾਂ ਦੇ ਨਾਮ ਦੇ ਉੱਤੇ, ਧਰਮ ਦੇ ਨਾਮ ਦੇ ਉੱਤੇ ਜਿਹੜੇ ਦੂਜੇ ਮਤਲਬ ਧਰਮ ਦੇ ਲੋਕ ਜਿਹੜੀ ਸਰੇਆਮ ਹਥਿਆਰਾਂ ਦੀ ਨੁਮਾਇਸ਼ ਕਰ ਰਹੇ ਨੇ, ਉਹ ਨੁਮਾਇਸ਼ ਬੰਦ ਕਰਾਉਣ ਲਈ ਵੀ ਅਸੀਂ ਸਰਕਾਰ ਨੂੰ ਜਿਹੜਾ ਆਪਣਾ ਮੰਗ ਪੱਤਰ ਉਹ ਦੇਵਾਂਗੇ। ਤੇ ਪੰਜਾਬ ਦੇ ਮੰਦਰ ਲਈ, ਜਿਵੇਂ ਬੀਤੇ ਦਿਨੀ ਤੁਸੀਂ ਸਾਰੇ ਜਾਣਦੇ ਹੋਗੇ, ਸ਼ੰਗਲਾ ਵਾਲੇ ਸ਼ਿਵਾਲੇ ਮੰਦਰ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਟਿਆਲੇ ਕਾਲੀ ਮਾਤਾ ਮੰਦਰ ਤੇ ਵੀ ਹੋਇਆ। ਸੋ ਮੰਦਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਔਰ ਜਿਹੜੀ ਪੰਜਾਬ ਦੇ ਅੱਜ ਵਿਭਿੰਨ ਵਿਭਿੰਨ ਸੰਗਠਨਾਂ ਦੇ ਜਿਹੜੇ ਮੋਹਤਬਾਰ ਲੀਡਰ ਨੇ ਉਹ ਇਕੱਠੇ ਹੋਏ ਨੇ, ਤੇ ਉਹਨਾਂ ਦੀ ਸਰਬਸਹਿਮਤੀ ਦੇ ਨਾਲ ਪੰਜਾਬ ਲੈਵਲ ਦੇ ਉੱਤੇ ਇੱਕ ਕੋਰ ਕਮੇਟੀ ਦਾ ਗਠਨ ਕੀਤਾ ਜਾ ਰਿਹਾ, ਜਿਹਦੇ 'ਚ ਪੰਜਾਬ ਦੇ ਕੋਈ ਵੀ ਹਿੰਦੂਆਂ ਦੇ ਮੁੱਦੇ ਨੂੰ, ਇਹ ਨਹੀਂ ਹੋਈ ਅਲੱਗ-ਅਲੱਗ ਡਫਲੀ ਵੱਜ ਰਹੀ ਹੈ ਵੀ ਕਿਸੇ ਹਿੰਦੂ ਨਾਲ ਹੋਈ, ਉਹ ਕਹਿੰਦਾ ਮੇਰਾ ਸੰਗਠਨ ਫਲਾਣਾ ਹੈ, ਵੀ ਮੇਰਾ ਕੰਮ ਨਹੀਂ ਹੈਗਾ। ਕੋਈ ਵੀ ਹਿੰਦੂ ਨਾਲ ਜਾਂ ਹਿੰਦੂ ਸੰਗਠਨ ਵਾਲੇ ਬੰਦਿਆਂ ਨਾਲ ਕੋਈ ਕੰਮ ਹੋਊਗਾ, ਉਹਦੇ ਤੇ ਉਹ ਕੋਰ ਕਮੇਟੀ ਇਕਜੁੱਟ ਹੋ ਕੇ ਕੰਮ ਕਰੇਗੀ। ਇਹ ਅੱਜ ਦੀ ਜਿਹੜਾ ਸਾਡੀ ਮੀਟਿੰਗ ਦਾ ਮੁੱਦਾ ਸੀਗਾ। ਤੇ ਉਸ ਤੋਂ ਇਲਾਵਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਵੀ ਕਰਨਾ ਚਾਹੁੰਦੇ ਆ ਵੀ ਹਿੰਦੂਆਂ ਦੀ ਜਿਹੜੀ ਸਹਿਣਸ਼ੀਲਤਾ ਹੈ ਉਹਨੂੰ ਨਾ ਪਰਖਿਆ ਜਾਵੇ।
ਸੰਦੀਪ ਗੋਰੇ ਥਾਪਰ ਨੂੰ ਲੈ ਕੇ ਕੋਈ ਮੁੱਦਾ?
ਸੰਦੀਪ ਗੋਰਾ ਥਾਪਰ ਨੂੰ ਜੀ ਤੀਜਾ ਬੰਦਾ ਉਹਨਾਂ ਦਾ ਹਲੇ ਨਹੀਂ ਫੜਿਆ ਗਿਆ। ਉਹ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ, ਅੱਜ ਵੀ ਮਤੇ 'ਚ ਅਸੀਂ ਪਾਇਆ। ਔਰ ਦੂਜੀ ਗੱਲ, ਸਾਰੇ ਹਿੰਦੂ ਸੰਗਠਨਾਂ ਨੇ ਅੱਜ ਇਕੱਠੇ ਹੋਏ ਨੇ ਪੰਜਾਬ ਦੇ, ਉਹਦੇ ਵਿੱਚ ਅਸੀਂ ਸਰਬਸਹਿਮਤੀ ਨਾਲ ਜਿਹੜਾ ਮਤਾ ਪਾਰ ਕੀਤਾ, ਉਹਦੇ ਵਿੱਚ ਅਸੀਂ ਹਿੰਦੂਆਂ ਨੂੰ ਜਗਾਉਣ ਲਈ, ਹਿੰਦੂ ਸਾਡੀ ਜਿਹੜੇ ਹਿੰਦੂ ਸਮਾਜ ਹੈ, ਹਿੰਦੂ ਨੇਤਾ ਨੇ ਜਾਂ ਕੋਈ ਵੀ ਹੈ, ਹਿੰਦੂ ਕਮਿਊਨਿਟੀ ਨੂੰ ਜਗਾਉਣ ਲਈ ਅੰਮ੍ਰਿਤਸਰ ਤੋਂ ਅਗਲੇ ਹਫਤੇ ਤੋਂ ਪਹਿਲੀ ਜਾਗੋ ਜਿਹੜੀ ਹੈ, ਹਿੰਦੂਆਂ ਨੂੰ ਜਗਾਉਣ ਲਈ ਜਾਗੋ ਵਿਭਿੰਨ ਵਿਭਿੰਨ ਸ਼ਹਿਰਾਂ 'ਚ ਕੱਢੀ ਜਾਏਗੀ। ਉਹਦੀ ਪਹਿਲੀ ਕੜੀ ਦੇ ਵਿੱਚ ਪਹਿਲੀ ਜਾਗੋ ਜਿਹੜੀ ਹੈ ਅਗਲੇ ਹਫਤੇ ਅੰਮ੍ਰਿਤਸਰ ਤੋਂ ਅਸੀਂ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਹਰ ਹਫਤੇ ਲੜੀਵਾਰ ਲੜੀ ਹਰ ਸ਼ਹਿਰ ਦੇ ਵਿੱਚ ਜਿਹੜੀ ਜਾਗੋ ਹੈ ਹਿੰਦੂਆਂ ਨੂੰ ਜਗਾਉਣ ਲਈ ਉਹ ਕੱਢੀ ਜਾਊਗੀ। ਇਹ ਜਿਹੜਾ ਅੱਜ ਦਾ ਮੀਟਿੰਗ ਦਾ ਟੀਚਾ ਸੀ, ਮਤਲਬ ਸਾਡਾ ਉਹ ਸੀਗਾ, ਉਹ ਤੁਹਾਨੂੰ ਕਰਤਾ। ਹੋਰ ਕੋਈ ਸਵਾਲ ਹੈ ਤਾਂ ਤੁਸੀਂ ਦੱਸੋ।
ਇਹ ਜਾਗੋ ਬੜਾ ਵਿਸ਼ਾ ਬਣਿਆ ਹੋਇਆ ਸੋਸ਼ਲ ਮੀਡੀਆ ਤੇ, ਕੀ ਹੈਗਾ? ਕਿਉਂਕਿ ਪੰਜਾਬੀ
ਜਾਗੋ ਸਾਨੂੰ ਨਹੀਂ ਪਤਾ ਜੀ ਸੋਸ਼ਲ ਮੀਡੀਆ ਤੇ ਕੀ ਬਣਿਆ, ਅਸੀਂ ਤਾਂ ਆਪਣੇ ਮਤਾ ਪਾਸ ਕੀਤਾ ਹੈ। ਅਸੀਂ ਆਪਣੇ ਹਿੰਦੂ ਸਮਾਜ ਨੂੰ ਜਗਾਉਣ ਲਈ ਜਾਗੋ ਸ਼ੁਰੂ ਕਰਨੀ ਹੈ।
ਉਹ ਕਹਿੰਦੇ ਸਿੱਖਾਂ ਨੂੰ ਉਕਸਾਉਣ ਵਾਸਤੇ ਵੀ ਸ਼ਿਵ ਸੈਨਾ ਵਾਲੇ
ਦੇਖੋ ਜੀ, ਜਦੋਂ ਜਦੋਂ ਦਾ ਕੋਈ ਹੋਰ ਗੱਲ ਕਹਿੰਦਾ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਸਿੱਖ, ਹਿੰਦੂ, ਮੁਸਲਿਮ ਦਾ, ਠੀਕ ਹੈ ਨਾ, ਉਦੋਂ ਤਾਂ ਤੁਹਾਨੂੰ ਲੱਗਦਾ ਹੀ ਨਹੀਂ ਕਿਸੇ ਨੂੰ, ਨਾ ਪ੍ਰਸ਼ਾਸਨ ਨੂੰ, ਨਾ ਸਮਾਜ ਨੂੰ। ਅਸੀਂ ਕੋਈ ਗੱਲ ਕਹਿ ਦਈਏ ਅਸੀਂ ਸਿੱਖਾਂ ਨੂੰ ਉਕਸਾ ਰਹੇ ਹਾਂ, ਕਿੱਦਾਂ ਉਕਸਾ ਰਹੇ ਹਾਂ ਦੱਸੋ? ਕਿੱਥੇ ਨਾਮ ਲਿੱਤਾ ਸਿੱਖ ਮੈਂ?
ਨਹੀਂ ਚਲੋ, ਲੱਗਦਾ ਲੱਗਦਾ ਕਿ ਭਾਈਚਾਰਕ ਸਾਂਝ ਬਣਾ ਕੇ ਰੱਖਣੀ।
ਕਿੱਦਾਂ ਲੈ ਰਿਹਾ? ਭਾਈਚਾਰਕ ਦੇ ਸਾਰੇ ਮੇਰੇ ਮੋਢੇ ਬੜੇ ਕਮਜ਼ੋਰ ਨੇ ਭਾਜੀ, ਸਾਰਾ ਬੋਝ ਮੇਰੇ ਤੇ ਨਾ ਪਾਓ।
ਭਾਈਚਾਰਕ ਸਾਂਝ ਉਦੋਂ ਨਿਭਦੀ, ਤਾੜੀ ਨਾ ਐਦਾਂ ਵੱਜੂਗੀ, ਐਦਾਂ ਨਹੀਂ ਵੱਜਣੀ। ਮਤਲਬ ਹਰ ਵਾਰੀ ਭਾਈਚਾਰਕ ਸਾਂਝ ਦਾ ਬੋਝ ਸਾਡੇ ਕੰਧਿਆਂ ਤੇ ਹੀ ਪਾ ਦੋਗੇ ਵੀ ਤੁਹਾਡਾ ਤਾਂ ਮਤਲਬ ਸਮਾਜ ਪ੍ਰਸ਼ਾਸਨ ਸਾਡੇ ਨਾਲ ਕੀ ਕਰ ਰਿਹਾ? ਸਾਨੂੰ ਥੱਪੜ ਵੀ ਮਾਰੋ, ਸਾਨੂੰ ਰੋਣ ਵੀ ਨਾ ਦਿਓ। ਇਹ ਕੰਮ ਤਾਂ ਨਾ ਨਾ ਕਰੋ। ਘੱਟੋ ਘੱਟ ਸਾਨੂੰ ਵੀ ਤਕਲੀਫ ਹੁੰਦੀ, ਸਾਡਾ ਬੰਦਾ ਉਹ ਮਾਰ ਕੇ ਚਲੇ ਗਏ ਆਪਣੇ ਵੱਲੋਂ। ਅੱਜ ਸੰਦੀਪ ਗੋਰਾ ਥਾਪਰ ਬਚ ਗਿਆ, ਲੇਕਿਨ ਸਹੀ ਮਾਇਨੇ 'ਚ ਸੋਚੋ, ਉਹ ਬਚ ਗਿਆ? ਅੱਜ ਤਾਂ ਉਹ ਡੀਐਮਸੀ ਬੈਠਾ ਹੈ, ਉਹਨੂੰ ਦਰਦ ਨਹੀਂ ਹੁੰਦੀ ਹੋਊਗੀ? ਉਹਨੂੰ ਗੋਲੀ ਦੇ ਦੂੰਗਾ ਡਾਕਟਰ, ਮਿੰਟ ਬਾਅਦ ਇੰਜੈਕਸ਼ਨ ਲਾ ਦੂਗਾ। ਜਦੋਂ ਘਰ ਆਊਗਾ ਉਦੋਂ ਪਤਾ ਲੱਗੂਗਾ ਨਸ ਕਿੱਥੋਂ ਕਿੱਥੋਂ ਕੱਟੀ ਗਈ ਹੈ, ਨਸ ਕਿੱਥੋਂ ਕਿੱਥੋਂ ਕੱਟੀ ਹੈ, ਕਿੱਥੋਂ ਫਟੀ ਹੈ। ਸੋ ਇਹ ਗੱਲਾਂ ਨਾ ਕਰਿਆ ਕਰੋ। ਤੁਹਾਨੂੰ ਵੀ ਬੇਨਤੀ ਹੈ ਵੀ ਉਕਸਾ ਰਹੇ ਕੀ ਅਸੀਂ ਉਕਸਾਇਆ? ਅਸੀਂ ਆਪਣੀ ਗੱਲ ਕਰਨ ਆਏ ਹਾਂ, ਅਸੀਂ ਆਪਣੇ ਪਰਿਵਾਰਾਂ ਦੀ ਸੇਫਟੀ ਦੀ ਗੱਲ ਕਰ ਰਹੇ ਹਾਂ, ਅਸੀਂ ਆਪਣੇ ਪਰਿਵਾਰ ਦੀ, ਆਪਣੇ ਧਰਮ ਦੀ ਗੱਲ ਕਰਦੇ ਹਾਂ, ਠੀਕ ਹੈ ਨਾ? ਸੋ ਮੈਂ ਆਪਣੇ ਹਿੰਦੂ ਸਮਾਜ ਦੇ ਬੰਦਿਆਂ ਨੂੰ ਵੀ ਇੱਕ ਤੁਹਾਡੇ ਰਾਹੀਂ ਮੈਸੇਜ ਦੇਣਾ ਚਾਹੁੰਦਾ, ਅਸੀਂ ਕੋਈ ਪੇਡ ਬੰਦੇ ਨਹੀਂ ਆ ਕਿਸੇ ਦੇ, ਸਾਨੂੰ ਕੋਈ ਫੰਡ ਤਾਂ ਨਹੀਂ ਦੇ ਰਿਹਾ। ਅਸੀਂ ਆਪਣੇ ਬਿਜ਼ਨਸ, ਆਪਣੇ ਪਰਿਵਾਰ ਨੂੰ ਦਾਅ ਤੇ ਲਾ ਕੇ ਅਸੀਂ ਆਪਣੇ ਧਰਮ ਦੀ ਗੱਲ ਕਰਦੇ ਹਾਂ। ਤੁਹਾਡੇ ਕੋਲ ਗਾਲਾਂ ਵੀ ਖਾ ਰਹੇ ਹਾਂ, ਆਪਣੇ ਪਰਿਵਾਰ ਦਾ ਨੁਕਸਾਨ ਵੀ ਕਰਾ ਰਹੇ ਹਾਂ। ਆ ਸੰਦੀਪ ਗੋਰਾ ਥਾਪਰ ਦੇ ਪਰਿਵਾਰ ਹੀ ਸਫਰ ਹੋ ਰਿਹਾ ਨਾ, ਅਸੀਂ ਸਫਰ ਹੋ ਰਹੇ ਹਾਂ, ਬਾਕੀ ਸਮਾਜ ਨੂੰ ਕੀ ਹੋ ਗਿਆ? ਗੋਰੇ ਥਾਪਰ ਨੇ ਕਿਹਦੇ ਨਾਲ ਠੱਗੀ ਮਾਰ ਲਈ? ਕਿਹਨੂੰ ਮਾਰਤਾ? ਕਿਹਨੂੰ ਗਲਤ ਕਹਿਤਾ? ਤੁਸੀਂ ਅਕਸਰ ਲੋਕ ਸਾਨੂੰ ਕਹਿੰਦੇ ਧਰਮ ਦੇ ਪ੍ਰਤੀ ਗਲਤ। ਕਿਹੜੇ ਇੱਕ ਹਿੰਦੂ ਲੀਡਰ ਦੀ, ਇੱਕ ਹਿੰਦੂ ਲੀਡਰ ਦੀ ਕਿਸੇ ਧਰਮ ਦੇ ਪ੍ਰਤੀ ਮੈਨੂੰ ਵੀਡੀਓ ਲਿਆ ਕੇ ਦਿਖਾ ਦਿਓ ਵੀ ਕਿਸੇ ਧਰਮ ਨੂੰ ਟਾਰਗੇਟ ਕੀਤਾ।
ਸਾਨੀ ਸਾਹਿਬ, ਆਪਣੇ ਧਰਮ ਦੀ ਗੱਲ ਰੱਖਣਾ ਹਰ ਇੱਕ ਸ਼ਖਸ ਦਾ ਫਰਜ਼ ਹੈ। ਹਿੰਦੂ ਹਿੰਦੂ ਧਰਮ ਦੀ ਗੱਲ ਕਰੇ, ਮੁਸਲਮਾਨ ਇਸਲਾਮ ਦੀ ਗੱਲ ਕਰੇ, ਪਰ ਜਦੋਂ ਆਪਾਂ ਦੂਸਰੇ ਧਰਮ ਤੇ ਕਿੰਤੂ ਪਰੰਤੂ ਕਰਦੇ ਆ, ਉਹ ਕਿੰਨਾ ਕੁ ਵਾਜਬ?
ਮੈਨੂੰ ਡਾਰੂ ਸਾਹਿਬ ਇਹ ਦੱਸੋ, ਮੈਂ 200 ਵੀਡੀਓ ਹੁਣ ਦਿਖਾ ਦੂੰਗਾ ਜਿਹੜੇ ਸਾਡੇ ਧਰਮ ਤੇ ਟਿੱਪਣੀਆਂ ਹੁੰਦੀਆਂ। ਤੁਸੀਂ ਕੰਜਕਾਂ ਕਿਉਂ ਬਿਠਾਉਂਦੇ ਹੋ ਜੀ? ਤੁਸੀਂ ਕਰਵਾ ਚੌਥ ਦੀ ਜਨਾਨੀਆਂ ਵਰਤ ਕਿਉਂ ਰੱਖਦੀਆਂ? ਅਸੀਂ ਤਾਂ ਨਹੀਂ ਕਿਹਾ। ਸਾਨੂੰ ਇੱਕ ਮਿੰਟ, ਸਾਨੂੰ ਇਹ ਕਿਹਾ ਜਾਂਦਾ ਸ਼ਿਵਲਿੰਗ ਉੱਤੇ ਦੁੱਧ ਕਿਉਂ?
ਨਹੀਂ, ਦੋ ਚਾਰ ਬੰਦਿਆਂ ਲਈ ਸਾਰੀ ਕਮਿਊਨਿਟੀ ਨੂੰ
ਇੱਕ ਮਿੰਟ, ਇੱਕ ਮਿੰਟ ਭਾਜੀ, ਸਾਨੂੰ ਇਹ ਕਿਹਾ ਜਾਂਦਾ, ਇੱਕ ਮਿੰਟ, ਸਾਨੂੰ ਇਹ ਕਿਹਾ ਜਾਂਦਾ, ਇੱਕ ਮਿੰਟ ਭਾਨੂੰ ਭਾਨੂੰ ਇੱਕ ਮਿੰਟ, ਸਾਨੂੰ ਕਿਹਾ ਜਾਂਦਾ ਸ਼ਿਵਲਿੰਗ ਤੇ ਦੁੱਧ ਕਿਉਂ ਚੜਾਉਂਦੇ ਹੋ?
ਫਿਰ ਉਹਨਾਂ ਦਾ ਵਿਰੋਧ ਕਿਉਂ ਨਹੀਂ ਹੁੰਦਾ? ਜਿਹੜੇ ਦੋ ਚਾਰ ਬੰਦੇ ਬੋਲਦੇ ਆ, ਉਹਨਾਂ ਦਾ ਵਿਰੋਧ ਕਿਉਂ ਨਹੀਂ ਹੁੰਦਾ? ਉਹਨਾਂ ਦਾ ਸਮਰਥਨ ਕਿਉਂ ਹੁੰਦਾ?
ਅਸੀਂ ਤਾਂ ਕਦੀ ਨਹੀਂ ਕਿਹਾ ਦਰਬਾਰ ਸਾਹਿਬ ਸਵੇਰੇ ਜਦੋਂ ਬੀੜ ਸਾਹਿਬ ਆਂਦੀ ਉਦੋਂ ਦੁੱਧ ਕਿਉਂ ਡੋਲਿਆ ਜਾਂਦਾ।
ਮੈਂ ਉਹੀ ਕਹਿ ਰਿਹਾ ਕਿ ਕੋਈ ਵੀ ਸ਼ਖਸ।
ਗੱਲ ਇਹ ਹੈ ਵੀ ਸਾਡੀ ਗੱਲ ਕਿਉਂ ਫੜਦੇ ਹੋ? ਜਿਹੜੇ ਬੰਦੇ ਥਾਪਰ ਤੇ ਹਮਲਾ ਕਰਨ ਤੋਂ ਬਾਅਦ ਪਰਮਜੀਤ ਸਿੰਘ ਅਕਾਲੀ ਵਰਗੇ ਖੋਤੇ ਜ਼ਿੰਮੇਵਾਰੀ ਲੈ ਰਹੇ ਆ, ਫਿਰ ਕਹਿ ਰਹੇ ਮੈਂ ਪੈਸੇ ਲਾਉਂਗਾ, ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੋ ਗਈ ਭਾਜੀ। ਸੂਰੀ ਦੇ ਮਰਨ ਤੋਂ ਬਾਅਦ ਸੰਨੀ ਨੂੰ ਕਰੋੜਾਂ ਲੱਖਾਂ ਰੁਪਏ ਦੇ ਦਿੱਤੇ, ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੈ ਨਾ। ਇਹ ਮਰਨ ਤੋਂ ਪਹਿਲਾਂ ਨਹੀਂ ਸੁਪਾਰੀ ਦਿੰਦੇ, ਮਰਨ ਤੋਂ ਬਾਅਦ ਦਿੰਦੇ ਆ ਇੱਕ ਸਾਰੇ ਬੰਦਿਆਂ ਨੂੰ ਵੀ ਤੁਸੀਂ ਬੰਦੇ ਮਾਰੋ ਹਿੰਦੂ, ਅਸੀਂ ਤੁਹਾਨੂੰ ਪੈਸੇ ਦੇਵਾਂਗੇ।
ਲਾ ਐਂਡ ਆਰਡਰ ਦੀ ਸਥਿਤੀ ਕੌਣ ਖਰਾਬ ਕਰ ਰਿਹਾ? ਲਾ ਐਂਡ ਆਰਡਰ ਦੀ ਸਥਿਤੀ ਕੌਣ ਖਰਾਬ ਕਰ ਰਿਹਾ? ਪਰਮਜੀਤ ਸਿੰਘ ਅਕਾਲੀ ਵਰਗੇ ਲੋਕ ਜਿਹੜੇ ਜ਼ਿੰਮੇਵਾਰੀਆਂ ਚੱਕ ਕੇ ਫੰਡਿੰਗ ਐਲਾਨ ਕਰਦੇ ਨੇ, ਉਹ ਰਾਜਨੀਤਿਕ ਤੌਰ ਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਉਹਨਾਂ ਦੀ ਕੋਈ ਗੱਲ ਨਹੀਂ ਕਰਦਾ, ਉਹਨਾਂ ਨੂੰ ਕੋਈ ਬੁਰਾ ਨਹੀਂ ਕਹਿੰਦਾ। ਜੇ ਕੋਈ ਹਿੰਦੂ ਆਪ ਦੀ ਗੱਲ ਕਰੇ, ਜੇ ਆਪਸ ਵਿੱਚ ਆਪਣੇ ਹੱਕ ਦੀ ਗੱਲ ਕਰੀਏ, ਤਾਂ ਪੱਤਰਕਾਰ ਦੇ ਮੂੰਹ 'ਚ ਇਹ ਸਵਾਲ ਕਿਉਂ ਆਉਂਦਾ ਵਾ ਵੀ ਹਿੰਦੂ ਮਾਹੌਲ ਖਰਾਬ ਕਰ ਰਹੇ ਨੇ? ਜਿਹੜੇ ਦੂਜੇ ਪੱਖ ਦੇ ਵਿੱਚ ਸਾਡੇ ਭਰਾ ਦਾ ਫੱਟੜ ਕਰਕੇ ਪੰਜਾਬ ਦੇ ਵਿੱਚ ਆ ਕੇ ਜਾਗੋਆਂ ਦੀ ਅਨਾਉਂਸ ਕਰ ਰਹੇ ਨੇ ਵੀ ਜਿਹੜਾ ਉਹਨਾਂ ਦੇ ਹਮਲੇ ਉੱਤੇ ਜਾਗੋ ਗਾ ਰਹੇ ਨੇ, ਜਿਹੜੇ ਉਹਨਾਂ ਦੇ ਹਮਲੇ ਤੋਂ ਬਾਅਦ ਉਹਨਾਂ ਨੂੰ ਸ਼ਾਬਾਸ਼ੀ ਦੇ ਰਹੇ ਨੇ, ਉਹ ਕਿਤੇ ਨਾ ਕਿਤੇ ਹੋਰ ਲੋਕਾਂ ਨੂੰ ਉਕਸਾ ਰਹੇ ਨੇ ਵੀ ਹੋਰ ਹਿੰਦੂ ਲੀਡਰ ਟਾਰਗੇਟ ਪੰਜਾਬ 'ਚ ਕਰੋ। ਤੁਸੀਂ ਉਹਨਾਂ ਨੂੰ ਸਵਾਲ ਕਿਉਂ ਨਹੀਂ ਪੁੱਛਦੇ ਜੇ ਅਸੀਂ ਆਪ ਦੀ ਹਿੰਦੂ ਸਮਾਜ ਆਪਣੀ ਗੱਲ ਕਰ ਰਹੇ ਹਾਂ?
ਕਿੰਨੀ ਤਰੀਕ ਨੂੰ ਜਿਹੜੀ ਹੈ ਕੱਢੀ
ਦੇਖੋ ਜੀ, ਵੱਖਰੇ ਵੱਖਰੇ ਜ਼ਿਲ੍ਹਿਆਂ 'ਚ ਵੱਖਰੀ ਵੱਖਰੀ ਜਾਗੋ ਕੱਢੀ ਜਾਊਗੀ, ਸਰਕਾਰਾਂ ਦੇ ਕੰਨ ਖੋਲ੍ਹਣ ਲਈ, ਪ੍ਰਸ਼ਾਸਨ ਦੇ ਕੰਨ ਖੋਲ੍ਹਣ ਲਈ, ਹਿੰਦੂ ਸਮਾਜ ਦੇ ਕੰਨ ਖੋਲ੍ਹਣ ਲਈ, ਹਿੰਦੂ ਸਮਾਜ ਇੱਕ ਕਰਨ ਦੇ ਲਈ ਇਹ ਜਾਗੋ ਅਨਾਉਂਸ ਹੋਇਆ ਵਾ। ਬਹੁਤ ਜਲਦ ਤੁਹਾਨੂੰ ਤਾਰੀਖ, ਡੇਟ, ਟਾਈਮ ਵੀ ਦੱਸਿਆ ਜਾਊਗਾ। ਸਾਡੇ ਪਠਾਨਕੋਟ ਤੋਂ ਹਨੀ, ਗੁਰਦਾਸਪੁਰ ਤੋਂ, ਧਾਰੀਵਾਲ ਤੋਂ।
ਦੇਖੋ, ਜਿਹੜਾ ਥੋੜੇ ਦਿਨ ਪਹਿਲਾਂ ਸਾਡੇ ਹਿੰਦੂ ਲੀਡਰ ਸੰਦੀਪ ਗੋਰਾ ਥਾਪਰ ਜੀ ਦੇ ਉੱਤੇ ਜਿਹੜਾ ਕੁਝ ਲੋਕਾਂ ਨੇ ਹਮਲਾ ਕੀਤਾ, ਪਹਿਲਾਂ ਤੇ ਉਹ ਨਿੰਦਣਯੋਗ ਹੈ। ਦੂਸਰਾ, ਪੰਜਾਬ ਦੇ ਵਿੱਚ ਦੁਬਾਰਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸੁਧੀਰ ਸੂਰੀ ਦਾ ਕਤਲ ਕੀਤਾ ਗਿਆ, ਉਹਦੇ ਜਿਹੜੇ ਸੁਧੀਰ ਸੂਰੀ ਨੂੰ ਮਾਰਨ ਵਾਲਾ ਕਾਤਲ, ਉਹਦੇ ਪੋਸਟਰ ਅੰਮ੍ਰਿਤਸਰ ਚ ਲਾਏ ਜਾ ਰਹੇ ਨੇ। ਥੋੜੇ ਦਿਨਾਂ ਬਾਅਦ ਦੇਖਿਓ, ਇਹੋ ਸੰਦੀਪ ਗੋਰੇ ਨੂੰ ਜਿਨ੍ਹਾਂ ਨੇ ਉਹਨਾਂ ਦੇ ਕਾਤਲ ਨਾਲ ਹਮਲਾ ਕੀਤਾ, ਉਹਦੇ ਪੋਸਟਰ ਲਾਏ ਜਾਣਗੇ। ਇਹ ਸਾਡਾ ਪੰਜਾਬ, ਇਹ ਸਾਡਾ ਪੰਜਾਬ ਹੈ। ਜਿਹੜੇ ਪੰਜਾਬ ਰਣਨੀਤੀ ਇਹ ਕੀਤੀ ਹੈ ਕਿ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਜਿਹੜਾ ਧੱਕਾ ਹੋ ਰਿਹਾ, ਜਿਹੜਾ ਸ਼ਿਵ ਸੈਨਾ ਆਗੂਆਂ ਤੇ ਹਮਲੇ ਹੋ ਰਹੇ ਨੇ, ਇੱਕ ਹਿੰਦੂ ਬੋਰਡ ਬਣਾਇਆ ਜਾਏ।
ਅੱਜ ਰਣਨੀਤੀ ਕੀ ਘੜੀ ਗਈ?
ਦੂਸਰਾ, ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਜਲਦ ਤੋਂ ਜਲਦ, ਅਸੀਂ ਕਿਸੇ ਸਿਕਿਉਰਿਟੀ ਨਹੀਂ ਕਿਸੇ ਦੀ ਮੰਗਦੇ, ਜਿਹੜੇ ਲੀਡਰ ਨਿਸ਼ਾਨੇ ਤੇ ਨੇ, ਜਿਹੜੇ ਲੀਡਰਾਂ ਨੂੰ ਪਤਾ ਹੈ ਕਿ ਇਹ ਲੋਕ ਨਿਸ਼ਾਨੇ ਤੇ ਨੇ, ਉਹਨਾਂ ਦੀ ਸੁਰੱਖਿਆ ਦਿੱਤੀ ਜਾਏ, ਨਾ ਕਿ ਕਿਸੇ ਨਸ਼ਾ ਵੇਚਣ ਵਾਲੇ ਕਿਸੇ ਸੰਗਠਨ ਨੂੰ ਸਿਕਿਉਰਿਟੀ ਦਿੱਤੀ ਜਾਏ। ਨਾ ਕੋਈ ਜੇ ਕੋਈ ਮਾੜਾ ਕੰਮ ਕਰਦਾ, ਦੇਖੋ, ਜੇ ਮੈਂ ਕੋਈ ਤੁਹਾਡੇ ਪ੍ਰਤੀ ਤੁਹਾਡੇ ਇੱਥੋਂ ਮੀਡੀਆ ਰਾਹੀਂ ਕੋਈ ਬਿਆਨ ਗਲਤ ਦਿੱਤਾ, ਮੇਰੇ ਤੇ ਕਾਰਵਾਈ ਕਰਾ ਸਕਦੇ ਆ। ਤੁਹਾਨੂੰ ਇਹ ਕਿਹਨੇ ਅਖਤਿਆਰ ਦਿੱਤਾ ਹੈ ਕਿ ਤੁਸੀਂ ਉਹਨਾਂ ਨੂੰ ਗੋਲੀਆਂ ਮਾਰੋ, ਤੁਸੀਂ ਉਹਨਾਂ ਨੂੰ ਵੱਢੋ? ਕਿ ਇਹ ਤਾਲਿਬਾਨ ਹੈ? ਇਹ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਜਦੋਂ ਵੀ ਗੱਲ ਆਂਦੀ ਕਿਸ, ਮੈਨੂੰ ਇੱਕ ਗੱਲ ਦਾ ਰੋਸ ਹੈ, ਅਸੀਂ ਰੋਲਾ ਪਾਉਂਦੇ ਹਿੰਦੂ ਸਿੱਖ ਅਸੀਂ ਭਾਈ ਭਾਈ ਹਾਂ, ਪਰ ਕਿਸੇ ਸਿੱਖ ਜਥੇਬੰਦੀ ਨੇ ਉਸ ਗੋਰੇ ਥਾਪਰ ਵਾਲੀ ਨਿੰਦਾ ਨਹੀਂ ਕੀਤੀ ਕਿ ਇਹ ਜਿਹੜਾ ਹਮਲਾ ਕੀਤਾ ਇਹ ਗਲਤ ਕੀਤਾ। ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਲਗਾਤਾਰ ਇਹ ਗੱਲਾਂ ਕਰਦੇ ਨੇ।
ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਉਹ ਤੋਂ ਸੰਤੁਸ਼ਟ ਜੋ ਪੁਲਿਸ ਨੇ?
ਕੋਈ ਕਾਰਵਾਈ, ਦੋ ਬੰਦੇ ਫੜੇ ਆ, ਉਹਦੇ ਵਿੱਚ ਸਾਨੂੰ ਪਤਾ ਲੱਗਾ, ਗੱਲ ਆ ਰਹੀ ਹੈ ਕਿ ਉਹ ਨਸ਼ੇੜੀ ਆ ਜੀ, ਉਹ ਨਸ਼ੇੜੀ ਆ, ਉਹ ਨਸ਼ੇੜੀ ਆ। ਤੂੰ ਆਪਣੇ ਘਰਦਿਆਂ ਨੂੰ ਕਿਉਂ ਨਹੀਂ ਪਏ, ਕਿਸੇ ਹੋਰ ਨੂੰ ਨਹੀਂ ਪਏ? ਉਹਨਾਂ ਨੂੰ ਗੋਰਾ ਥਾਪਰ ਕਿਉਂ ਲੱਭਾ?
ਨਸ਼ੇੜੀ ਹੈ, ਜੋ ਮਰਜ਼ੀ ਕਰੀ ਜਾਣ।
ਤੁਹਾਡੇ ਤੇ ਹਮਲਾ ਸੀ, ਤੁਹਾਨੂੰ ਇਨਸਾਫ ਮਿਲਿਆ ਕਿ ਨਹੀਂ ਮਿਲਿਆ?
ਨਹੀਂ ਨਹੀਂ, ਮੈਨੂੰ ਤੇ ਵੀ ਇਨਸਾਫ, ਮੇਰੇ ਵਾਲੇ ਬੰਦੇ ਫੜ ਲਏ ਸੀ ਪੁਲਿਸ ਨੇ, ਮੇਰੇ ਵਾਲੇ ਬੰਦੇ 10 ਫੜ ਲਏ, ਇੱਕ ਪਾਕਿਸਤਾਨ 'ਚ ਬੈਠਾ ਸੀ। ਬਾਕੀ ਗੱਲ ਇਹ ਹੈ, ਲਾਸਟ ਵਿੱਚ ਮੈਂ ਇੱਕ ਗੱਲ ਕਵਾਂਗਾ ਕਿ ਜੋ ਪੰਜਾਬ ਦੇ ਵਿੱਚ ਹਿੰਦੂ ਸ਼ਿਵ ਸੈਨਾ ਹਿੰਦੂਆਂ ਪ੍ਰਤੀ ਕੀਤਾ ਜਾ ਰਿਹਾ, ਬਹੁਤ ਗਲਤ ਹੈ, ਨਿੰਦਨਯੋਗ ਹੈ। ਮੈਂ ਡੀਜੀਪੀ ਸਾਹਿਬ ਕੋਲ ਇਹ ਮੰਗ ਕਰਾਂਗਾ, ਡੀਜੀਪੀ ਸਾਹਿਬ, ਕਿੰਨੀ ਕੁ ਦੇਰ ਚੁੱਪ ਰਹੋਗੇ? ਕਿੰਨੀ ਦੇਰ ਮੁੱਖ ਮੰਤਰੀ ਸਾਹਿਬ ਚੁੱਪ ਰਹਿਣਗੇ? ਕਿੰਨੀ ਦੇਰ ਇਹਨਾਂ ਦੇ ਮੰਤਰੀ ਚੁੱਪ ਰਹਿਣਗੇ? ਇਹ ਉਨੀ ਦੇਰ ਤੱਕ ਇਸੇ ਕਿਸੇ ਹੋਰ ਕਿਸੇ ਸੰਗਠਨ ਤੇ ਜਾਂ ਕਿਸੇ ਹੋਰ ਕੌਮ ਦੇ ਲੀਡਰ ਤੇ ਹਮਲਾ ਹੋਇਆ ਹੁੰਦਾ, ਉੱਥੇ ਮੁੱਖ ਮੰਤਰੀ ਵੀ ਪਹੁੰਚਦਾ, ਉੱਥੇ ਮੰਤਰੀ ਵੀ ਪਹੁੰਚਦੇ। ਗੋਰਾ ਥਾਪਰ ਦਾ ਹਾਲ ਪੁੱਛਣ ਲਈ ਕੋਈ ਮੰਤਰੀ ਨਹੀਂ ਜੀ।
ਕਾਰਵਾਈ ਤੋਂ ਸੰਤੁਸ਼ਟ?